ਦੋਸਤੋ ਸਤਿ ਸ੍ਰੀ ਅਕਾਲ ਆਦਾਬ ਮੈਂ ਤੁਹਾਡਾ ਆਪਣਾ ਕਰਮਜੀਤ ਅਤੇ ਤੁਹਾਡਾ ਮੇਰੇ YouTube ਚੈਨਲ ਜਾਨੀ 84 ਕਰਮਜੀਤ ਪਰ ਸਵਾਗਤ ਹੈ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਪੰਜਾਬੀ ਦੇ ਬਹੁਤ ਹੀ ਨਾਮਵਰ ਅਤੇ ਬਹੁ ਚਰਚਿਤ ਕਹਾਣੀਕਾਰ ਕਰਤਾਰ ਸਿੰਘ ਦੁੱਗਲ ਦੀ ਬਹੁਤ ਹੀ ਖੂਬਸੂਰਤ ਅਤੇ ਬਹੁ ਚਰਚਿਤ ਕਹਾਣੀ ਤ੍ਰਿਸ਼ਨਾ ਇਸ ਤੋਂ ਪੇਸ਼ ਕਰ ਕਿ ਜੋ ਕੁਝ ਕਰਨਾ ਹੈ ਮੈਂ ਸ਼ੁਰੂ ਕਰਾਂ ਤੁਸੀਂ ਜੇ ਕੁਝ ਪੁੱਛਣਾ ਹੋਈ ਕੋਈ ਸਵਾਲ ਲੇਡੀ ਡਾਕਟਰ ਨੇ ਵਿਭਾਰਿਕ ਉਸ ਤੋਂ ਪੁੱਛਿਆ ਕੋਈ ਨਹੀਂ ਰਜਨੀ ਨੇ ਗੱਚੋ-ਗੱਚ ਆਵਾਜ਼ ਵਿੱਚ ਕਿਹਾ ਪਰ ਜੋ ਕੁਝ ਮੈਂ ਕਰਨ ਜਾ ਰਹੀ ਹਾਂ ਇਸ ਲਈ ਮੈਨੂੰ ਆਪਣੇ ਆਪ ਤੋਂ ਨਫ਼ਰਤ ਹੈ ਆਪਰੇਸ਼ਨ ਥੀਏਟਰ ਵਿੱਚ ਕੁਝ ਚਿਰ ਲਈ ਖਾਮੋਸ਼ੀ ਛਾ ਗਈ ਤੁਹਾਨੂੰ ਲੱਗਦਾ ਹੈ ਇਹ ਜੋ ਕੁਝ ਕਰਨ ਦਾ ਫੈਸਲਾ ਹੋਇਆ ਹੈ ਤੁਸੀਂ ਉਸ ਲਈ ਤਿਆਰ ਨਹੀਂ ਛਟਕੂ ਬਾਦ ਲੇਡੀ ਡਾਕਟਰ ਨੇ ਸਵਾਲ ਕੀਤਾ ਨਹੀਂ ਮੈਂ ਤਿਆਰ ਹਾਂ ਮੈਂ ਬਸ ਇਤਨਾ ਕਹਿਣਾ ਚਾਹੁੰਦੀ ਹਾਂ ਮੈਂ ਇਸ ਨੂੰ ਪਿਆਰ ਕਰਦੀ ਹਾਂ ਬੇਟੀ ਹੈ ਤਾਂ ਕਿ ਲੇਡੀ ਡਾਕਟਰ ਫਿਰ ਖਾਮੋਸ਼ ਹੋ ਗਈ ਜਿਵੇਂ ਜਕੋ ਤੱਕ ਵਿੱਚ ਹੋਈ ਸ਼ੁਰੂ ਕਰੋ ਰਜਨੀ ਦੀਆਂ ਪਲਕਾਂ ਵਿੱਚ ਹੁਣ ਅਥਰੂ ਡਲ ਕਰੇ ਸਨ ਡਾਕਟਰ ਸ਼ੁਰੂ ਕਰੋ ਮੈਂ ਤਿਆਰ ਹਾਂ ਮੈਂ ਕੁਛ ਸ਼ਰਲੀ ਫਿਰ ਖਾਮੋਸ਼ੀ ਡੇਡੀ ਡਾਕਟਰ ਦੀਆਂ ਅੱਖਾਂ ਵਿੱਚ ਰਜਨੀ ਲਈ ਅੰਤਾਂ ਦੀ ਹਮਦਰਦੀ ਸੀ ਜਦੋਂ ਉਸ ਇਹਦੀ ਬਾਹ ਫੜੀ ਤਾਂ ਰਜਨੀ ਨੂੰ ਲੱਗਾ ਜਿਵੇਂ ਉਹਦੇ ਹੱਥ یخ ਠੰਡੇ ਹੋਣ ਉਹਦੇ ਡਾਕਟਰੀ ਛੜਾਂ ਵਰਗੇ ਠੰਡੇ ਰਜਨੀ ਬੇਹਿਸ ਲੇਟੀ ਉਹਦੀਆਂ ਅੱਖਾਂ ਦੇ ਸਾਹਮਣੇ ਉਹਦੇ ਲੱਖ ਸੁਪਨੇ ਜਿਵੇਂ ਨੀਲੇ ਆਕਾਸ਼ ਵਿੱਚ ਚਲਮਿਲ ਤਾਰੇਾਂ ਮੰਗ ਟਿਮਕਦੇ ਇੱਕ ਇੱਕ ਕਰਕੇ ਛੁਪਰੇ ਹੋਣ ਪਰ ਤੂਲ ਨਾਲ ਉਹਦਾ ਪਰਨਾਇਆ ਜਾਣਾ ਕਿਤਨੀ ਬਦਮਗਜ਼ੀ ਹੋਈ ਸੀ ਪਰ ਆਖਰ ਉਸ ਆਪਣੀ ਗੱਲ ਮੰਨ ਲਈ ਸੀ ਆਪਣੇ ਮਨਪਸੰਦ ਵਰ ਲਈ ਸਭ ਨੂੰ ਰਾਜ਼ੀ ਕਰ ਲਿਆ ਸੀ ਫਿਰ ਉਹਨਾਂ ਦੇ ਫੇਰੇ ਹੋਏ ਹਾਈ ਕਿਤਨੀ ਚਾਹਮਾ ਨਾਲ ਉਸ ਵਿਆਹ ਕੀਤਾ ਸੀ ਉਹਨਾਂ ਦੀ ਸੁਹਾਗ ਰਾਤ ਹਨੀਮੂਨ ਪਰ ਤੂਲ ਦੀ ਪੋਸਟਿੰਗ ਉਹਨਾਂ ਦਾ ਨਿਵੇਕਲਾ ਘਰ ਉਹਦਾ ਮਾਂ ਬਣਨ ਦਾ ਫੈਸਲਾ ਉਹਦੀ ਗੋਦ ਦਾ ਭਰਿਆ ਜਾਣਾ બસ ਹੁਣ 5 ਮਿੰਟ ਲੱਗਣਗੇ ਲੇਡੀ ਡਾਕਟਰ ਬੁਲ ਰਹੀ ਸੀ ਕਿੰਨੀ ਖੁਸ਼ ਸੀ ਰਜਨੀ ਜਿਵੇਂ ਧਰਤੀ ਉੱਤੇ ਪੈਰ ਨਾ ਲੱਗ ਰਹੇ ਹੋਣ ਪਰ ਇਹ ਪਰਤੂਲ ਸਕਰੀਨਿੰਗ ਦੀ ਕਿਉਂ ਰਟ ਲਾਈ ਹੋਈ ਸੀ ਉਸ ਨੂੰ ਬਸ ਮਾਂ ਬਾਨਾ ਸੀ ਪਰਤੂਲ ਜਦੋਂ ਕੰਮ ਤੇ ਚਲਾ ਜਾਂਦਾ ਸੀ ਇਤਨੀ ਵੱਡੀ ਕੋਠੀ ਜਿਵੇਂ ਉਹਨੂੰ ਖਾਣੂ ਪੈਂਦੀ ਹੋਵੇ ਉਸ ਨੂੰ ਤਾਂ ਬਸ ਇੱਕ ਬੱਚੇ ਨਾਲ ਖੇਡਣਾ ਸੀ ਉਹਦਾ ਮਨ ਪਰਚਾ ਰਹੇਗਾ ਕੋਈ ਖਤਰੀ ਦੀ ਗੱਲ ਨਹੀਂ ਜੇ 1-2 ਹਫ਼ਤੇ ਹੋਰ ਹੋ ਜਾਂਦੇ ਤਾਂ ਮੁਸ਼ਕਲ ਬਣ ਸਕਦੀ ਸੀ ਲੇਡੀ ਡਾਕਟਰ ਮਰੀਜ਼ ਦਾ ਧਰਵਾਸ ਬਣਾ ਰਹੀ ਸੀ ਸਕਰੀਨਿੰਗ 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 ਉੱਠਦੇ ਬੈਠਦੇ ਸਕਰੀਨਿੰਗ ਪਰ ਤੂਲ ਦੀ ਮੁਹੱਬਤ ਉਹ ਹਾਰ ਕੇ ਰਾਜ਼ੀ ਹੋ ਗਈ ਕੀ ਫਰਕ ਪੈਣਾ ਸੀ ਉਹ ਖ਼ਬਰੀ ਤਬਲਾ ਸੀ ਇਹ ਜਾਣਨ ਲਈ ਕਿ ਬੇਟਾ ਹੋਵੇਗਾ ਕਿ ਬੇਟੀ دیਵਾਨਾ ਬੇਟੀ ਸੀ ਬੇਟੀ ਸੀ ਤਾਂ ਕੀ ਪਰ ਪਰਤੂਲ ਦਾ ਮੂੰਹ ਕਿਉਂ ਲੈ ਗਿਆ ਸੀ ਇਹ ਸੁਣ ਕੇ ਪੀਲਾ ਭੂਖ ਚੇਰਾ ਉਹ ਤਾਂ ਬੇਟੀ ਲਈ ਉਡੀਕ ਰਹੀ ਸੀ ਬੇਟੀ ਹੋਵੇਗੀ ਆਪਣੇ ਵੀਰੇ ਨੂੰ ਖੜਾਇਆ ਕਰੇਗੀ ਉਹਦੀਆਂ ਘੋੜੀਆਂ ਗਾਣ ਵਾਲੀ ਭੈਣ ਵੀਰਾ ਹੌਲੀ-ਹੌਲੀ ਆ ਤੇਰੇ ਘੋੜਿਆਂ ਨੂੰ ਕਾ ਠੀਕ ਹੋ ਨਾ ਲੇਡੀ ਡਾਕਟਰ ਨੇ ਰਜ਼ਨੀ ਤੋਂ ਸਾਨੂੰ ਪੁੱਤੀ ਵਜੋਂ ਪੁੱਛਿਆ ਰਜ਼ਨੀ ਨੇ ਆਪਣੀ ਛਾਤੀ ਉੱਤੇ ਹੱਥ ਰੱਖਿਆ ਹੋਇਆ ਸੀ ਜਿਵੇਂ ਉਹਦੇ ਸੀਨੇ ਵਿੱਚ ਕਟਾਰ ਲੱਗੀ ਹੋਵੇ ਪਰ ਤੂਲ ਬੇਟੀ ਲਈ ਤਿਆਰ ਨਹੀਂ ਸੀ ਉਸ ਨੂੰ ਤਾਂ ਬੇਟਾ ਚਾਹੀਦਾ ਸੀ ਬੇਟਾ ਕੀ ਤੇ ਬੇਟੀ ਕੀ ਉਹਨਾਂ ਦਾ ਬੱਚਾ ਆ ਰਿਹਾ ਸੀ ਉਹ ਡੈਡੀ ਮੰਮੀ ਬਣਨ ਵਾਲੇ ਸਨ ਜੇ ਕੋਈ ਤਕਲੀਫ ਹੋਵੇ ਤਾਂ ਮੈਨੂੰ ਦੱਸਣਾ ਹਰ ਰੋਜ਼ ਇਸ ਤਰ੍ਹਾਂ ਦੇ ਕੇਸ ਕਰੀਦੇ ਨੇ ਕਦੀ ਕੋਈ ਵਿਗਾੜ ਨਹੀਂ ਪਿਆ ਪਰ ਪਰਤੂਲ ਦੀ ਜ਼ਿੱਦ ਘਰ ਅਠੇ ਪੈਰ ਗੋਦ ਘਮਾ ਪਿਆ ਰਹਿੰਦਾ ਮੀਆਂ ਜੇ ਬੇਟੇ ਦਾ ਇਤਨਾ ਸ਼ੌਕ ਹੈ ਤਾਂ ਤੂੰ ਇੱਕ ਵਾਰਾ ਉਡੀਕ ਕਰ ਲੈ ਰਜਨੀ ਉਹਨੂੰ ਸਮਝਾਉਂਦੀ ਜੇ ਫੇਰ ਬੇਟੀ ਆ ਗਈ ਪਰ ਤੂ ਲਾਲ ਪੀੜਾ ਹੋਇਆ ਅੱਗੋਂ ਕਹਿੰਦਾ ਰਜਨੀ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ ਸਿਵਾਏ ਅਥਰੂਆਂ ਦੇ ਸਿਵਾਏ ਹੱਥ ਜੋੜਨ ਦੇ ਮੈਨੂੰ ਇਸ ਬੱਚੀ ਨਾਲ ਪਿਆਰ ਹੋ ਗਿਆ ਹੈ ਉਹ ਮੁਰਮੁਰ ਪਰ ਤੂਲ ਨੂੰ ਕਹਿੰਦੀ ਪਰ ਉਹ ਕੰਨ ਨਹੀਂ ਧਰ ਰਿਹਾ ਸੀ ਡਾਕਟਰ ਮੈਂ ਇਸ ਦਾ ਨਾਂ ਤ੍ਰਿਸ਼ਨਾ ਰੱਖਿਆ ਏ ਮੈਂ ਇਸ ਨੂੰ ਅੰਤਾਂ ਦਾ ਪਿਆਰ ਕਰਦੀ ਹਾਂ ਮੇਰੀ लाਡਲੀ ਬੱਚੀ ਮੇਰੀ ਜਾਨ ਦਾ ਟੁਕੜਾ ਹੁਣ ਤਾਂ ਲੇਡੀ ਡਾਕਟਰ ਕੁਝ ਕਹਿ ਰਹੀ ਸੀ ਕਿ ਰਜਨੀ ਫੇਰ ਆਪਣੇ ਵਹਿਣ ਵਿੱਚ ਵਹਿ ਗਈ ਹਰ ਵੇਲੇ ਖਫਾ ਖਫਾ ਹਰ ਵੇਲੇ ਉਧਰ ਨੱਕ ਚੜਿਆ ਹੋਇਆ ਆਖਿਰ ਉਹ ਬਿਨਾਂ ਰਜਨੀ ਦੀ ਰਜ਼ਮੰਦੀ ਦੇ ਵੈਲਫੇਅਰ ਸੈਂਟਰ ਤੋਂ ਤਰੀਕ ਲੈ ਆਇਆ ਪਰਤੂਲ ਦੀ ਜ਼ਿੱਦ रजनी ਨੂੰ ਹਾਰ ਕੇ ਹਥਿਆਰ ਸੁੱਟਨੇ ਪਏ ਜੇ ਤੁਹਾਨੂੰ ਇਹ ਸ਼ੱਕ ਹੈ ਕਿ ਇੰਜ ਕਰਨ ਤੋਂ ਬਾਅਦ ਫਿਰ ਤੁਹਾਡੇ ਕੋਈ ਬੱਚਾ ਨਹੀਂ ਹੋਵੇਗਾ ਤਾਂ ਇਸ ਦਾ ਕੋਈ ਡਰ ਨਹੀਂ ਲੇਡੀ ਡਾਕਟਰ ਮਰੀਜ਼ ਨੂੰ ਨਿਸ਼ਚਿੰਤ ਕਰ ਰਹੀ ਸੀ ਰਜਨੀ ਸੁਣ ਥੋੜਾ ਰਹੀ ਸੀ ਉਸ ਨੂੰ ਹੁਣ ਲੱਗ ਰਿਹਾ ਸੀ ਜਿਵੇਂ ਉਹਦੇ ਅੰਦਰੋਂ ਪਾਸੇ ਦਾ ਸੋਨਾ ਪਿਗਲ ਕੇ ਬੂੰਦ-ਬੂੰਦ ਵਹਿ ਨਿਕਲਿਆ ਹੋਵੇ ਉਹਦੀਆਂ ਅੱਖਾਂ ਢਿਗ ਗਈਆਂ ਚੱਕਰ-ਚੱਕਰ ਹਨੇਰਾ ਹਨੇਰਾ ਰਜਨੀ ਨੂੰ ਪਰਤੂਲ ਯਾਦ ਆ ਰਿਹਾ ਸੀ ਨਮਾ ਨਮਾ ਮੈਜਿਸਟ੍ਰੇਟ ਕਚਹਿਰੀ ਵਿੱਚ ਕੋਈ ਮੁਕੱਦਮਾ ਸੁਣ ਰਿਹਾ ਹੋਵੇਗਾ ਇੱਕ ਧਿਰ ਦੀ ਫਰਿਆਦ ਤੇ ਦੂਜੀ ਧਿਰ ਦਾ ਜਵਾਬ ਫਿਰ ਵਕੀਲਾਂ ਦੀ ਬਹਿਸ ਤੇ ਨੌਜਵਾਨ ਮੈਜਿਸਟ੍ਰੇਟ ਦਾ ਫੈਸਲਾ ਇਨਸਾਫ ਦਾ ਰਖਵਾਲਾ ਇਸ ਤੋਂ ਪੇਸ਼ਤਰ ਉਸ ਸ਼ਾਮ ਪਰਤੂਲ ਘਰ ਆਪੜਿਆ ਰਜਨੀ ਵੈਲਫੇਅਰ ਸੈਂਟਰ ਤੋਂ ਵਿਲੀ ਹੋ ਕੇ ਆ ਚੁੱਕੀ ਸੀ ਸ਼ਾਂਤ ਅਡੋਲ ਪਰਤੂਲ ਨੇ ਉਹਦੀ ਕੰਡ ਵਾਲੇ ਪਾਸਿਓਂ ਉਹਨੂੰ ਬਾਹ ਵਿੱਚ ਵਲੀਟ ਲਿਆ ਮੈਨੂੰ ਲੇਡੀ ਡਾਕਟਰ ਨੇ ਟੈਲੀਫੋਨ ਤੇ ਦੱਸ ਦਿੱਤਾ ਸੀ ਕਹਿੰਦੇ ਹੋਏ ਖੁਸ਼-ਖੁਸ਼ ਉਹ ਆਪਣੇ ਕਮਰੇ ਵਿੱਚ ਕਪੜੇ ਬਦਲਣ ਲਈ ਚਲਾ ਗਿਆ ਰਜਨੀ ਉਹਦੇ ਲਈ ਚਾਹ ਤਿਆਰ ਕਰਨ ਲਈ ਨੌਕਰ ਨੂੰ ਕਹਿ ਰਹੀ ਸੀ ਚਾਹ ਪੀ ਕੇ ਪਰਤੂਲ ਕਲੱਬ ਜਾਣ ਲਈ ਤਿਆਰ ਹੋ ਗਿਆ ਅੱਜ ਨਹੀਂ ਪਰਤੂਲ ਰਜਨੀ ਨੇ ਕਿਹਾ ਤੂੰ ਥੱਕ ਗਈ ਜਾਪ ਨਹੀਂ ਕੋਈ ਗੱਲ ਨਹੀਂ ਲੈਡੀ ਡਾਕਟਰ ਤਾਂ ਕਹਿ ਰਹੀ ਸੀ ਕਿ ਮੈਡਮ ਚੰਗੀ ਭਲੀ ਹੈ ਮੈਂ ਠੀਕ ਹਾਂ ਪਰ ਤੂਲ ਮੇਰੀ ਜਾਨ ਤੂੰ ਕਲਬ ਅੱਜ ਇਕੱਲਾ ਹੀ ਹੋਆ ਰਜਨੀ ਕਲਬ ਨਹੀਂ ਗਈ ਸਾਰੀ ਸ਼ਾਮ ਰੁਹਾਸੀ ਰੁਹਾਸੀ ਲੌਨ ਵਿੱਚ ਬੈਠੀ ਆਕਾਸ਼ ਵੱਲ ਵੇਖਣ ਲੱਗਦੀ ਉਸ ਨੂੰ ਲੱਗਦਾ ਜਿਵੇਂ ਕੋਈ ਨਗਮਾ ਹਵਾ ਵਿੱਚ ਤਰ ਰਿਹਾ ਹੋਵੇ ਪਿੰਨੀ ਪਿੰਨੀ ਕੋਈ ਖੁਸ਼ਬੂ ਜਿਵੇਂ ਕਦੀ ਸੱਜੇ ਹੋ ਕਦੀ ਖੱਬੇ ਆਕੇ ਉਹਨੂੰ ਟੰਬਦੀ ਜਾ ਰਹੀ ਹੋਵੇ ਚਿਲਮਿਲ ਕਰਦੀ ਕੋਈ ਕਿਰਨ ਡੁੱਬ ਰਹੇ ਸੂਰਜ ਦੀ ਲਾਲੀ ਵਿੱਚ ਵਲੀਨ ਹੋ ਰਹੀ ਸੀ ਬੈਠੀ ਬੈਠੀ ਰਜਨੀ ਖਬਰੇ ਥੱਕ ਗਈ ਸੀ ਉਹ ਅੰਦਰ ਕਮਰੇ ਵਿੱਚ ਪਲੰਗ ਤੇ ਜਾ ਪਈ ਸਾਹਮਣੇ ਕੰਧ ਤੇ ਲੱਗੇ ਕਲੰਡਰ ਵਿੱਚ ਗੁਲਾਬੀ ਗੁਲਾਬੀ ਗੱਲਾਂ ਖਿੜਖਿੜ ਹੱਸ ਰਹੇ ਬੱਚੇ ਨੂੰ ਵੇਖ ਕੇ ਇੱਕ ਚਨਾ ਅਥਰੂਆਂ ਦੀ ਉਹਦੀਆਂ ਅੱਖਾਂ ਵਿੱਚੋਂ ਵਗ ਨਿਕਲੀ ਦੋਹਾਂ ਹੱਥਾਂ ਭਾਰ ਜਿਵੇਂ ਇੱਕ ਬੱਚਾ ਉਹਦੇ ਵੱਲ ਕਸੂਟੀ ਕਰਕੇ ਆ ਰਹਾ ਹੂਈ ਰਜਨੀ ਫੁੱਟ ਫੁੱਟ ਰੋਈ ਕਰਲਾ ਕਰਲਾ ਉੱਠੀ ਮੇਰੀ ਬੱਚੀ ਮੇਰੀ ਤ੍ਰਿਸ਼ਨਾ ਮੁਰਮੁਰ ਪੁਕਾਰਦੀ ਤੇ ਛੱਤ ਵੱਲ ਵੇਖਦੀ ਫਰਿਆਦਾਂ ਕਰਦੀ ਮੁਰਮੁਰ ਕਹਿੰਦੀ ਮੇਰੀ ਬੇਟੀ ਤੂੰ ਮੈਨੂੰ ਮਾਫ ਕਰ ਦੇ ਮੇਰੀ लाਡਲੀ ਤੂੰ ਮੈਨੂੰ ਜੋ ਸਜ਼ਾ ਦੇਣੀ ਹੈ ਬੇਸ਼ੱਕ ਦੇ ਮੈਨੂੰ ਮਨਜ਼ੂਰ ਹੈ ਬਸ ਇੱਕ ਵਾਰ ਤੂੰ ਮੈਨੂੰ ਅੰਮੀ ਕਹਿ ਕੇ ਪੁਕਾਰ ਤੂੰ ਮੈਨੂੰ ਮਾਫ ਕਰ ਦੇ ਕਦੀ ਆਪਣੀ ਚੁੰਨੀ ਨੂੰ ਬਲੀਸ ਦਿੰਦੀ ਕਦੀ ਪਲੰਗ ਦੀ ਚਾਦਰ ਨੂੰ ਮਚਕੋੜਦੀ ਰਜਨੀ ਕਿਤਨਾ ਚਿਰ ਘੁਰਲਾਂਦੀ ਰਹੀ ਕਿਤਨਾ ਚਿਰ ਹਾੜੇ ਘੜਦੀ ਰਹੀ ਰਜਨੀ ਇੰਝ ਬੇਹਾਲ ਹੋ ਰਹੀ ਸੀ ਕਿਉਂ ਨਾ ਬਾਹਰ ਪਰਤੂਲ ਦੀ ਕਾਰ ਦੀ ਆਵਾਜ਼ ਸੁਣਾਈ ਦਿੱਤੀ ਉਹ ਕਲੱਬ ਤੋਂ ਪਰਤ ਆਇਆ ਸੀ ਉਹ ਤਾਵਲੀ ਤਾਵਲੀ ਗੁਸਲਖਾਨੇ ਵਿੱਚ ਚਲੀ ਗਈ ਕਿਤਨਾ ਚਿਰ ਆਪਣੇ ਮੂੰਹ ਤੇ ਪਾਣੀ ਦੇ ਛਿੱਟੇ ਮਾਰਦੀ ਰਹੀ ਗੁਸਲਖਾਨ ਦੇ ਵਿੱਚੋਂ ਨਿਕਲੀ ਉਹ ਸ਼ਿੰਗਾਰ ਮੇਜ਼ ਦੇ ਸਾਹਮਣੇ ਜਾ ਖਲੋਤੀ ਗੋਲ ਕਮਰੇ ਵਿੱਚ ਜਦੋਂ ਆਈ ਪਰਤੂਲ ਨੇ ਇੱਕ ਨਜ਼ਰ ਉਹਨੂੰ ਵੇਖ ਕੇ ਕਿਹਾ ਇਹ ਤੇਰੀਆਂ ਅੱਖਾਂ ਲਾਲ ਕਿਉਂ ਹੋ ਰਹੀਆਂ ਨੇ ਡਾਰਲਿੰਗ ਫਿਰ ਆਪ ਹੀ ਆਪ ਕਹਿਣ ਲੱਗਾ ਸ਼ਾਇਦ ਸਮੀਰ ਦੀ ਟੈਨਸ਼ਨ ਕਰਕੇ ਤੇ ਫਿਰ ਉਹ ਦੋਵੇਂ ਖਾਣ ਦੇ ਕਮਰੇ ਵੱਲ ਚਲੇ ਗਏ ਇੰਜ ਜਾਪਦਾ ਹੈ ਰਜਨੀ ਪਰਤੂਲ ਦੰਪਤੀ ਨੂੰ ਕੁਦਰਤ ਨੇ ਮaaf ਨਹੀਂ ਕੀਤਾ ਇੱਕ ਵਾਰਾ ਦੋ ਵਰੇ ਤਿੰਨ ਵਰੇ ਚਾਰ ਵਰੇ ਪੰਜ ਵਰੇ ਉਹ ਉਡੀਕ ਉਡੀਕ ਥੱਕ ਲੱਥੇ ਰਜਨੀ ਫੇਰ ਮਾਂ ਨਾ ਬਣ ਸਕੀ ਨਾ ਰਜਨੀ ਮੁਰ ਮਾਂ ਬਣ ਸਕੀ ਨਾ ਰਜਨੀ ਆਪਣੀ ਬੱਚੀ ਨੂੰ ਪਲਾ ਸਕੀ ਠੀਕ ਉਸ ਦਿਨ ਜਦੋਂ ਇਹ ਵਾਪਰਿਆ ਸੀ ਰਜਨੀ ਹਰ ਵਰੇ ਪੂਜਾ ਪਾਠ ਕਰਾਉਂਦੀ ਗਰੀਬ ਬੱਚਿਆਂ ਵਿੱਚ ਮਠਿਆਈ ਫਲ ਕੱਪੜੇ ਵੰਡਦੀ ਸਾਰਾ ਦਿਨ ਰੁਆਸੀ ਰੁਆਸੀ ਉਹਦੀਆਂ ਪਲਕਾਂ ਭਿਜ-ਭਿਜ ਜਾਂਦੀਆਂ ਇੰਜ ਵੇਲੀ ਬੈਠੀ-ਬੈਠੀ ਢੇਰ ਸਾਰੀ ਪੜ੍ਹੀ ਜ਼ਿਲ੍ਹੇ ਦੇ ਇਤਨੇ ਵੱਡੇ ਅਫਸਰ ਦੀ ਤ੍ਰਿਮਤ ਰਜਨੀ ਨੇ ਕਾਰਪੋਰੇਸ਼ਨ ਦੇ ਸਕੂਲ ਦੀ ਨੌਕਰੀ ਕਰ ਲਈ ਬੱਚਿਆਂ ਨੂੰ ਪੜ੍ਹਾਉਣ ਵਿੱਚ ਉਹਦਾ ਮਨ ਪਰਚਾ ਰਹੇਗਾ ਨਾਲੇ ਉਹ ਤਾਂ ਸਕੂਲ ਦੇ ਹਰ ਟੀਚਰ ਤੋਂ ਵੱਧ ਪੜ੍ਹੀ ਸੀ ਇੱਕ ਅੱਧਵਾਰਾ ਤੇ ਰਜਨੀ ਨੂੰ ਸਕੂਲ ਦੀ ਮੁੱਖ ਅਧਿਆਪਕਾ ਬਣਾ ਦਿੱਤਾ ਗਿਆ ਹਨ ਪੜਾਉਣ ਦੇ ਨਾਲ-ਨਾਲ ਰਜਨੀ ਨੇ ਸਕੂਲ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਵੀ ਸੰਭਾਲ ਲਈ ਕਾਰਪੋਰੇਸ਼ਨ ਨਾਲ ਸਰਕਾਰ ਨਾਲ ਚਿੱਠੀ ਪੱਤਰੀ ਟੀਚਰਾਂ ਦਾ ਸਹਿਯੋਗ ਬੱਚਿਆਂ ਦੀਆਂ ਲੋੜਾਂ ਸਕੂਲ ਦੇ ਦਾਖਲੇ ਬੱਚਿਆਂ ਨੂੰ ਦਾਖਲ ਕਰਨ ਵੇਲੇ ਇੱਕ ਦਿਨ ਬੜੀ ਦਿਲਚਸਪ ਘਟਨਾ ਹੋਈ ਕੋਈ ਮਾਤਾ-ਪਿਤਾ ਆਪਣੀ ਬੱਚੀ ਨੂੰ ਦਾਖਲ ਕਰਾਉਣ ਆਏ ਬੱਚੀ ਜਿਵੇਂ ਹੱਥ ਲਾਇਆ ਮੈਲੀ ਹੋਵੇ ਤੇ ਉਹਦਾ ਨਾਂ ਐਵੇਂ ਹੀ ਕੁਛ ਸੀ ਇਹ ਤੁਸੀਂ ਬੱਚੀ ਦਾ ਨਾਂ ਕੀ ਰੱਖਿਆ ਏ ਜੇ ਬਦਲਣਾ ਚਾਹੋ ਤਾਂ ਹੁਣ ਵੇਲਾ ਹੈ ਬਦਲ ਸਕਦੇ ਹੋ ਸਕੂਲ ਦੇ ਰਜਿਸਟਰ ਵਿੱਚ ਦਰਜ ਨਾਂ ساری ਉਮਰ ਚੱਲੇਗਾ ਹੱਸੂ ਹੱਸੂ ਚਿਹਰਾ ਰਜਨੀ ਨੇ ਬੱਚੀ ਬਾਲ ਵੇਖਦੇ ਹੋਏ ਉਹਦੇ ਮਾਪਿਆਂ ਨੂੰ ਕਿਹਾ ਮਾਪੇ ਮੁਖ ਅਧਿਆਪਕਾਂ ਦੀ ਗੱਲ ਸੁਣ ਕੇ ਸੋਚਾਂ ਵਿੱਚ ਪੈ ਗਏ ਇੱਕ ਦੂਜੇ ਵੱਲ ਵੇਖਣ ਲੱਗੇ ਉਹਨਾਂ ਨੂੰ ਕੋਈ ਨਾਂ ਜਿਵੇਂ ਨਾ ਸੁਝ ਰਿਹਾ ਹੋਵੇ ਫਿਰ ਬੱਚੀ ਦੀ ਮਾਂ ਇੱਕਦਮ ਬੋਲੀ ਤੁਹਾਡੀ ਬੱਚੀ ਦਾ ਕੀ ਨਾਮ ਹੈ ਤ੍ਰਿਸ਼ਨਾ ਮੇਰੀ ਬੱਚੀ ਦਾ ਨਾਮ ਤ੍ਰਿਸ਼ਨਾ ਹੈ અત્યੰਤ ਪਿਆਰ ਵਿੱਚ ਰਜਨੀ ਅਪੜਵਾ ਬੋਲੀ ਤਾ ਫਿਰ ਇਹਦਾ ਨਾਂ ਵੀ ਦਰਜ ਕਰ ਲਓ ਬੱਚੀ ਦੇ ਪਿਤਾ ਨੇ ਕਿਹਾ ਤੇ ਇੰਜ ਖੁਸ਼-ਖੁਸ਼ ਹੱਸਦੇ-ਹੱਸਦੇ ਉਸ ਬੱਚੀ ਦਾ ਦਾਖਲਾ ਹੋ ਗਿਆ ਮੁਖ ਅਧਿਆਪਕਾ ਰਜ਼ਨੀ ਦੀ ਆਦਤ ਦਾਖਲ ਕਰਨ ਵਾਲੇ ਜਿਸ ਬੱਚੀ ਦਾ ਨਾਂ ਉਸ ਨੂੰ ਨਾ ਜੱਜਦਾ ਉਹ ਬੱਚੀ ਦੇ ਮਾਪਿਆਂ ਨੂੰ ਯਾਦ ਕਰਵਾਉਂਦੀ ਜੇ ਤੁਸੀਂ ਨਾਂ ਬਦਲਣਾ ਚਾਹੋ ਤਾਂ ਹੁਣ ਵੇਲਾ ਹੈ ਬਦਲ ਸਕਦੇ ਹੋ ਸਕੂਲ ਦੇ ਰਜਿਸਟਰ ਵਿੱਚ ਦਰਜ ਨਾਂ ساری ਉਮਰ ਚੱਲੇਗਾ ਤੇ ਅਕਸਰ ਮਾਪੇ ਸਤਕਾਰ ਵਜੋਂ ਮੁਖ ਅਧਿਆਪਕਾਂ ਨੂੰ ਕਹਿੰਦੇ ਜੋ ਨਾ ਤੁਹਾਨੂੰ ਚੰਗਾ ਲੱਗਦਾ ਹੈ ਉਹੀ ਰੱਖ ਦਿਓ ਰਜਨੀ ਨੂੰ ਤਾਂ ਤ੍ਰਿਸ਼ਨਾ ਨਾ ਚੰਗਾ ਲੱਗਦਾ ਸੀ ਤੇ ਨਵੀਂ ਦਾਖਲ ਹੋਈ ਬੱਚੀ ਦਾ ਨਾਂ ਤ੍ਰਿਸ਼ਨਾ ਰੱਖ ਦਿੱਤਾ ਜਾਂਦਾ ਕਰਦੇ ਕਰਦੇ ਉਸ ਸਕੂਲ ਵਿੱਚ ਢੇਰ ਸਾਰੀਆਂ ਕੁੜੀਆਂ ਦਾ ਨਾਂ ਤ੍ਰਿਸ਼ਨਾ ਦਰਜ ਹੋ ਗਿਆ ਰਜਨੀ ਦੀਆਂ ਬੇਟੀਆਂ ਕਿਸੇ ਨੂੰ ਤ੍ਰਿਸ਼ਨਾ ਕਹਿ ਕੇ ਪੁਕਾਰਦੀ ਤਾਂ ਉਹਦਾ ਬਾਤ ਸੱਲਿਆ ਡਲ ਡਲ ਪੈਂਦਾ ਉਹਦੇ ਮੂੰਹ ਵਿੱਚ ਮੱਖਿਓ ਵਰਗਾ ਸੁਆਦ ਘੁਲ ਕੋਲ ਜਾਂਦਾ ਹਰ ਕਲਾਸ ਵਿੱਚ ਇੱਕ ਤੋਂ ਵੱਧ ਕੁੜੀਆਂ ਦਾ ਨਾਂ ਉਸ ਸਕੂਲ ਵਿੱਚ ਤ੍ਰਿਸ਼ਨਾ ਸੀ ਚੌਹਾਂ ਪਾਸੇ ਤ੍ਰਿਸ਼ਨਾ ਹੀ ਤ੍ਰਿਸ਼ਨਾ ਹੁੰਦੀ ਰਹਿੰਦੀ ਰਜਨੀ ਮੈਡਮ ਦੀਆਂ ਬੇਟੀਆਂ ਦੋਸਤੋ ਇੱਥੇ ਹੀ ਇੱਕ ਕਹਾਣੀ ਖਤਮ ਹੋ ਜਾਂਦੀ ਹੈ ਸ਼ੁਕਰੀਆ